ਉਹ ਆ ਜਿਹੜੇ ਸਰਕਾਰ ਬਣੀ ਤਾਜ਼ੇ ਤਾਜ਼ੇ ਦੋ ਚਾਰ ਸਿੰਘ ਨਿਹੰਗ ਸਿੰਘ ਲਿਆ ਕੇ ਖੜ੍ਹੇ ਕਰੇ ਹੁੰਦੇ ਨੇ, ਕਹਿਣਗੇ ਸਾਨੂੰ ਤਾਂ ਜੀ ਸ੍ਰਿਸ਼ਟੀ 'ਤੇ ਰਾਜ ਕਰਨਾ ਵਾ, ਸਾਨੂੰ ਨੀ ਪੰਜਾਬ ਦੇ ਹੱਕ ਹੱਕ ਚਾਹੀਦਾ, ਪੰਜਾਬ ਅਲੱਗ ਨਹੀਂ ਹੋਣਾ ਚਾਹੀਦਾ, ਜੇ ਨਹੀਂ ਪੰਜਾਬ ਰਾਜ ਦੇ ਆਪਦੇ ਕੋਲੇ ਵੱਧ ਅਧਿਕਾਰ ਨਹੀਂ ਹੋਣੇ ਚਾਹੀਦੇ, ਸਿੱਖ ਬਾਹਰਲੇ ਸਿੱਖ ਗਲਤ ਗੱਲਾਂ ਕਰਦੇ ਨੇ, ਸਾਨੂੰ ਤਾਂ ਸਿੱਖ ਉਹ ਹੋਣਾ ਬਣਨਾ ਚਾਹੀਦਾ ਵਾ, ਅਸੀਂ ਤਾਂ ਬ੍ਰਹਮਾਂਡ 'ਤੇ ਰਾਜ ਕਰਨਾ ਪੂਰੇ 'ਤੇ, ਅਸੀਂ ਤਾਂ ਸ੍ਰਿਸ਼ਟੀ 'ਤੇ ਰਾਜ ਕਰਨਾ ਵਾ। ਉਹ ਐਂ ਲੱਗਦਾ ਹੁੰਦਾ ਵੀ ਤਾਜ਼ੇ ਤਾਜ਼ੇ ਘਰੋਂ ਨਲਾ ਕੇ ਲਿਆਂਦੇ ਹੋਏ ਨੇ, ਉਹਨਾਂ ਨੂੰ ਕੋਈ ਪੁੱਛਦਾ ਨਹੀਂ ਹੋਣਾ, ਨਾ ਪਿੰਡ 'ਚ ਨਾ ਕਦੇ ਹੋਰ ਨਾ ਘਰ ਦੇ। ਹੱਸ ਖੁਸ਼ ਹੀ ਬੜੇ ਹੋਏ ਹੁੰਦੇ ਨੇ ਕੈਮਰੇ ਮੂਹਰੇ ਆ ਕੇ, ਖੁਸ਼ ਹੀ ਬੜੇ ਹੋਏ ਹੁੰਦੇ ਨੇ ਵਿਚਾਰੇ, ਮਸਾਂ ਹੀ ਜਿਵੇਂ ਕਿਸੇ ਨੇ ਉਹਨਾਂ ਨੂੰ ਕੈਮਰੇ ਮੂਹਰੇ ਲਿਆਂਦਾ ਹੁੰਦਾ ਵਾ। ਕਿਸੇ ਖਾਣੀ ਵਿਚਾਰਿਆਂ ਨੂੰ ਕਿੰਨਾ ਕੁ ਜਾਣੀ, ਚਲੋ ਗਰੀਬ ਬੰਦੇ ਹੀ ਹੁੰਦੇ ਨੇ ਯਾਰ, ਪਰ ਹਾਂ ਜੇ ਉਹ ਅਸਲੀ ਸਿੱਖ ਨੇ, ਸੱਚੀਓ ਗੁਰੂ ਦੇ ਸੰਦ ਲਾਲ ਨੇ, ਤਾਂ ਉਹ ਇਹੋ ਜਿਹੀ ਗੱਲ ਨਹੀਂ ਕਰ ਸਕਦੇ ਸੀਗੇ ਕਦੇ ਵੀ, ਵੀ ਹਾਂ ਸਾਨੂੰ ਉਹ ਕਹੋ ਗੁਰੂ ਬੰਦੇ ਗਲਤ ਗੱਲ ਕਰਦੇ ਆ। ਯਾਰ ਉਹ ਤਾਂ ਪੰਜਾਬ ਦੇ ਹੱਕ ਦੀ ਗੱਲ ਕਰੂਗਾ ਹੀ ਕਰੂਗਾ। ਗੁਰੂ ਸਾਹਿਬ ਤਾਂ ਖੁਦ ਸਾਰੇ ਗੁਰੂ ਇਸ ਲੜਾਈ ਲੜਦੇ ਹੀ ਮਰ ਗਏ, ਹੱਕ ਲੋਕਾਂ ਨੂੰ ਦਵਾਉਂਦੇ ਦੇ ਮਰ ਗਏ, ਇਹ ਤਾਂ ਹੱਕ ਭੱਜੀ ਜਾਂਦੇ ਸਰਕਾਰ, ਉਹ ਉਹ ਤਾਂ ਸਾਥ ਦੇਈਦਾ ਜਿਹੜੀ ਸਰਕਾਰ ਪੰਜਾਬ ਨੂੰ ਖਤਮ ਕਰਦੀ ਜਾ ਰਹੀ ਹੈ, ਉਹਦੇ ਹੱਕ 'ਚ ਬਿਆਨ ਦਿੰਦੇ ਨੇ। ਕਿੱਧਰੋਂ ਇਹ ਬ੍ਰਾਹਮਣ ਸ੍ਰਿਸ਼ਟੀ 'ਤੇ ਰਾਜ ਕਰਨਗੇ ਯਾਰ? ਉਹ ਇਹਨਾਂ ਨੂੰ ਕਹੋ ਯਾਰ ਤੁਸੀਂ ਦੋ ਚਾਰ ਪਿੰਡਾਂ 'ਤੇ ਰਾਜ ਕਰਕੇ ਦਿਖਾ ਦਿਓ ਸਾਨੂੰ, ਬਣਾ ਕੇ ਦਿਖਾਓ ਵੀ ਹਾਂ ਜਿਹੜਾ ਤੁਸੀਂ ਸ੍ਰਿਸ਼ਟੀ 'ਤੇ ਕਿੱਦਾਂ ਰਾਜ ਕਰਨਾ, ਮੈਂ ਕਰਕੇ ਦਿਖਾਓ ਮਾੜਾ ਜਿਹਾ ਐਕਸਪੈਰੀਮੈਂਟ। ਇੱਕ ਪਿੰਡ ਕੀ ਇਹਨਾਂ ਕੋਲੋਂ ਦਸ ਘਰ ਤੇ ਉਹ ਜਿਹਾ ਰਾਜ ਨਹੀਂ ਬਣਾ ਹੋਣਾ। ਜਿੰਨਾ ਚਿਰ ਤੁਸੀਂ ਮਾਹੌਲ ਸ਼ੁਰੂ ਤੋਂ ਨਹੀਂ ਸਿਰਜ ਸਕਦੇ, ਜਿੰਨਾ ਚਿਰ ਤੁਹਾਡੇ ਕੋਲ ਅਧਿਕਾਰ ਕੋਈ ਨਹੀਂ ਹੈਗਾ, ਤੁਹਾਡੇ ਕੋਲ ਅਧਿਕਾਰ ਹੋਣੇ ਚਾਹੀਦੇ, ਉਨਾ ਚਿਰ ਤੁਸੀਂ ਕਦੇ ਸ੍ਰਿਸ਼ਟੀ ਦੀ ਗੱਲ ਦੂਰ, ਤੁਸੀਂ ਵੀਰੇ ਪ੍ਰਿਥਵੀ 'ਤੇ ਰਾਜ ਨਹੀਂ ਬਣਾ ਸਕਦੇ। ਤੁਸੀਂ ਬ੍ਰਹਿਮੰਡ ਦੀ ਰਾਜ ਕਰਦੇ ਗੱਲਾਂ ਕਰਦੇ ਹੋ। ਲੱਖ ਦੀ ਲਾਹਨਤ ਯਾਰ ਇਹੋ ਜਿਹੇ ਲੋਕਾਂ 'ਤੇ, ਸਮਝ ਨਹੀਂ ਆਉਂਦੀ। ਬਾਣੇ ਪਾ ਕੇ ਤੁਸੀਂ ਯਾਰ ਬਾਣਿਆਂ ਨੂੰ ਲਾ ਜਾਂ ਤਾਂ ਮੇਰੇ ਹਿਸਾਬ ਨਾਲ ਤਾਂ ਯਾਰ ਇਹ ਇੱਕ ਤਾਂ ਗੱਲ ਇਹ ਵੀ ਆ ਵੀ ਇਹ ਸਿੱਖ ਹੈ ਹੀ ਨਹੀਂ, ਮੈਨੂੰ ਤਾਂ ਐਂ ਲੱਗਦਾ ਨਿਹੰਗ ਸਿੰਘ ਜਾਅਲੀ ਬਣਾਏ ਹੁੰਦੇ ਨੇ ਇਹ, ਮੁੜ ਕੇ ਕਦੇ ਜੀਂਦੇ ਵੀ ਨਹੀਂ ਹੈਗੇ, ਕਿਉਂਕਿ ਇੱਕ ਵੀਡੀਓ 'ਚ ਪਾ ਕੇ ਪਤਾ ਨਹੀਂ ਕਿਹੜੀ ਖੁੱਡ 'ਚ ਲੁਕ ਜਾਂਦੇ ਨੇ, ਫਿਰ ਇਹ ਕਦੇ ਸਾਹਮਣੇ ਵੀ ਨਹੀਂ ਆਉਂਦੇ ਹੈਗੇ। ਚਲੋ ਬਾਕੀ ਕੋਈ ਭੁੱਲ ਚੁੱਕ ਗਲਤੀ ਹੋਈ ਹੋਵੇ ਤਾਂ ਮਾਫ ਕਰਿਓ ਵੀਰੇ, ਛੋਟਾ ਭਰਾ ਸਮਝ ਕੇ, ਜੇ ਮੇਰੇ ਤੋਂ ਛੋਟੇ ਤਾਂ ਬੜਾ ਭਰਾ ਸਮਝ ਕੇ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਧੀਆ ਲੱਗੀ ਤਾਂ ਕਮੈਂਟ ਕਰ ਦਿਓ, ਨਹੀਂ ਵਧੀਆ ਲੱਗੀ ਤਾਂ ਵੀ ਦੱਸ ਦਿਓ। ਧੰਨਵਾਦ।